ਮਾਨਯੋਗ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਫਰੀਦਕੋਟ ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੇ ਜੀਓ ਤੇ ਐਸਐਚਓ ਨੂੰ ਸਖਤ ਹਦਾਇਤਾਂ ਨੇ ਵੀ ਕੋਈ ਵੀ ਮਾੜੇ ਕੰਮ ਕਰਨ ਵਾਲੇ ਇਨਸਾਨ ਜਾਂ ਨਸ਼ੇ ਦੇ ਤਕ- ਤਸਕਰ ਫਰੀਦਕੋਟ ਜ਼ਿਲ੍ਹੇ 'ਚ ਆਪਰੇਟ ਨਹੀਂ ਕਰਨੇ ਚਾਹੀਦੇ। ਇਸੇ ਲੜੀ ਦੇ ਤਹਿਤ ਡੀਐਸਪੀ ਕੋਟਕਪੂਰਾ ਸ੍ਰੀ ਸੰਜੀਵ ਕੁਮਾਰ ਜੀ, ਇੰਸਪੈਕਟਰ ਚਮਕੌਰ ਸਿੰਘ ਐਸਐਚਓ ਸਿਟੀ ਕੋਟਕਪੂਰਾ ਨੇ ਦੌਰਾਨੇ ਗਸ਼ਤ ਉਹਨਾਂ ਨੂੰ ਮੁਖਬਰੀ ਹੋਈ ਜਿਹੜੇ ਛੇ ਬੰਦੇ ਨੇ, ਆਕਾਸ਼ਦੀਪ, ਦਵਿੰਦਰ ਸਿੰਘ, ਆਕਾਸ਼ ਸਿੰਘ, ਜਗਸੀਰ ਸਿੰਘ, ਸੰਦੀਪ ਸਿੰਘ ਤੇ ਗੁਰਪਿੰਦਰ ਸਿੰਘ, ਇਹ ਛੇ ਜਣੇ ਕਿਸੇ ਲੁੱਟ ਖੋਹ ਦੀ ਵਾਰਦਾਤ ਕਰਨ ਨੂੰ ਅੰਜਾਮ ਦੇਣ ਲਈ ਬੈਠੇ ਨੇ। ਜੋ ਇੰਸਪੈਕਟਰ ਨੇ ਇੰਸਪੈਕਟਰ ਚਮਕੌਰ ਸਿੰਘ ਨੇ ਇਸੇ ਸੰਬੰਧ ਮੁਕੱਦਮਾ ਨੰਬਰ ਦੋ ਸੌ ਚਾਲੀ ਮਿਤੀ ਤੇਰਾਂ ਦਸ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਦਸ ਚਾਰ, ਤਿੰਨ ਸੌ ਦਸ ਪੰਜ ਬੀਐਨਐਸ ਥਾਣਾ ਸਿਟੀ ਕੋਟਕਪੂਰਾ ਦਾ ਰਜਿਸਟਰ ਕਰਕੇ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੋਸ਼ੀਆਂ ਦੇ ਕਬਜ਼ਾ ਵਿੱਚੋਂ ਇੱਕ ਗਰਾਰੀ ਲੱਗੀ ਹੋਈ ਪਾਈਪ, ਇੱਕ ਕਿਰਪਾਨ, ਇੱਕ ਕਹੀ ਦਾ ਦਸਤਾ, ਇੱਕ ਹਾਕੀ, ਇੱਕ ਨਲਕੇ ਦੇ ਹੱਥੀ ਤੇ ਇੱਕ ਕਾਪਾ ਬਰਾਮਦ ਹੋਇਆ ਹੈ। ਇਹਨਾਂ ਸਾਰੇ ਦੋਸ਼ੀਆਂ ਦੀ ਜਦੋਂ ਜੀ ਸਾਬਕਾ ਰਿਕਾਰਡ ਦੁਆਰਾ ਪੜਤਾਲ ਕੀਤੀ ਗਈ ਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ, ਜਿਨ੍ਹਾਂ 'ਚ ਲੁੱਟ ਖੋਹ ਅਤੇ ਅਸੀਂ ਨਸ਼ੇ ਦੀ ਤਸਕਰੀ ਦੇ ਛੇ ਮੁਕੱਦਮੇ ਦਰਜ ਹੋਏ ਹਨ। ਇਹ ਦੋਸ਼ੀਆਂ ਨੂੰ ਅਦਾਲਤ 'ਚ ਪੇਸ਼ ਕਰਕੇ, ਰਿਮਾਂਡ ਹਾਸਲ ਕਰਕੇ, ਅਗਲੀ ਪੁੱਛਗਿੱਛ ਕਰਕੇ ਹੋਰ ਖੁਲਾਸੇ ਵੀ ਹੋਣ ਦੀ ਆਸ ਹੈ।